ਨਹਿਰੀ ਪਾਣੀ ਕਿੰਨਾ ਕੁ ਲਾਉਂਦੇ ਹੋ? ਨਹਿਰੀ ਪਾਣੀ ਲਾਉਂਦਾ ਅੱਕਾਂ ਵਾਲੀ?
ਹਾਂ, ਸਾਰਾ ਨਹਿਰੀ ਲੱਗਦਾ।
ਹੈਂ?
ਲੱਗਦਾ ਬਹੁਤ।
ਥੱਲੇ ਪਾਣੀ ਮਾੜਾ ਹੈ? ਥੱਲੇ ਪਾਣੀ ਨਰਮ ਹੈ, ਤਾਂ ਲਾਉਂਦੇ ਹੋ। ਸਾਡੇ ਵਾਲੇ ਪਾਸੇ ਤਾਂ ਲਾਉਂਦੇ ਹੀ ਨਹੀਂ, ਖਾਲ ਖੂਲ ਵਾਹ ਕੇ ਵਿੱਚ ਹੀ ਰਲਾ ਲਏ ਲੋਕਾਂ ਨੇ। ਨਹਿਰੀ ਪਾਣੀ ਦੀ ਮੰਗ ਹੀ ਛੱਡਤੀ। ਮੈਂ ਅਨੂਪਗੜ੍ਹ ਪਿੰਡ ਗਿਆ, ਇੱਕ ਬਾਪੂ ਕਹਿੰਦਾ, "ਸ਼ੇਰਾ, ਬਾਦਲ ਨੇ ਮੋਟਰਾਂ ਦੇ ਬਿੱਲ ਮਾਫ ਕੀਤੇ ਆ।" ਮੈਂ ਕਿਹਾ, ਜਿਹੜੀ ਚੀਜ਼ ਮੁਫਤ ਮਿਲੂਗੀ, ਉਹਦਾ ਨੁਕਸਾਨ ਬਹੁਤ ਵੱਡਾ ਹੁੰਦਾ ਬਾਪੂ। ਜੇ ਬਿਜਲੀ ਮੁਫਤ ਮਿਲੀ ਹੈ ਤਾਂ ਪਾਣੀ ਮੁਕਾ ਕੇ ਇਹਦਾ ਨੁਕਸਾਨ ਭਰੋਗੇ, ਯਾਦ ਰੱਖਿਓ। ਮੈਂ ਨਹੀਂ ਕਹਿੰਦਾ, ਇਹ ਵੱਡੀਆਂ ਵੱਡੀਆਂ ਏਜੰਸੀਆਂ ਨੇ, ਕੰਪਨੀਆਂ ਨੇ ਖੋਜਾਂ ਕਰਕੇ ਰਿਪੋਰਟਾਂ ਦਿੱਤੀਆਂ ਨੇ ਕਿ ਪੰਜਾਬ ਕੋਲ 18-20 ਸਾਲ ਦਾ ਪਾਣੀ ਬਚਿਆ। ਮੈਂ 12 ਚ ਕਹੀ ਸੀ ਗੱਲ, ਅੱਜ ਤੋਂ 12 ਸਾਲ ਪਹਿਲਾਂ। YouTube ਤੇ ਮੇਰੀ ਵੀਡੀਓ ਕੱਢ ਕੇ ਸੁਣ ਲਿਓ ਵੀ ਪਾਣੀ ਮੁੱਕੂਗਾ। ਲੋਕਾਂ ਨੇ ਮਖੌਲ ਕੀਤਾ ਕਿ ਪਾਣੀ ਕਿਵੇਂ ਮੁੱਕ ਜਾਣਾ, ਨਲਕੇ ਸੁੱਕ ਗਏ ਬਾਈ ਤੁਹਾਡੇ, 100-200 ਦੇ ਪੱਤਣ ਚਲੇ ਗਏ, ਅਖੀਰਲੇ ਸਾਹਾਂ ਤੇ ਆ ਗਿਆ ਪਾਣੀ ਪੰਜਾਬ ਦਾ। ਹਰ ਸਾਲ ਆਪਾਂ ਟੋਟਾ ਪਾ ਦਿੰਨੇ ਆ, 5 ਤੋਂ 7 ਫੁੱਟ ਪਾਣੀ ਥੱਲੇ ਜਾਂਦਾ ਪੰਜਾਬ ਦਾ ਹਰ ਸਾਲ। ਆਪਾਂ ਮੋਟਰਾਂ ਦੇ ਬਿੱਲ ਮਾਫ ਹੋਣ ਕਰਕੇ ਨਹਿਰੀ ਪਾਣੀ ਦੀ ਮੰਗ ਛੱਡਤੀ। ਪਾਣੀ ਦੀ ਵਾਰੀ ਪਿੱਛੇ ਕਤਲ ਹੁੰਦੇ ਰਹੇ ਆ। ਕੋਈ 2 ਸਕਿੰਟ ਨਹੀਂ ਵਾਧੂ ਦਿੰਦਾ ਪਾਣੀ ਕਿਸੇ ਨੂੰ। ਅੱਜ ਆਪਾਂ ਪਾਣੀ ਦੀ ਇੰਨੀ ਬੇਕਦਰੀ ਕਰਦੇ ਆ, ਆਪਾਂ ਘਰਾਂ ਦੇ ਵਿੱਚ ਮੀਟਰਾਂ ਦੇ ਉੱਤੇ ਕੁੰਡੀਆਂ ਲਾ ਲੈਂਦੇ ਆ। ਤੜਕੇ ਉੱਠਣ ਸਾਰ ਸਾਡੀਆਂ ਬੁੜੀਆਂ ਬੌਕਰ ਦੀ ਥਾਂ ਤੇ ਪੈਪ ਚੱਕਦੀਆਂ। ਜਿੰਨਾ ਗੋਹਾ ਹੁੰਦਾ, ਜਿੰਨੇ ਕੋਈ ਤੂੜੀ ਹੁੰਦੇ ਆ, ਕੋਈ ਪੱਠੇ ਹੁੰਦੇ ਆ, ਕੋਈ ਹੋਰ ਰੇਤਾ ਰੂਤਾ ਸਾਰਾ ਐਂ ਜਾਂਦਾ। ਖਾਲੀਆਂ ਭਰੀਆਂ ਤੁਰੀਆਂ ਜਾਂਦੀਆਂ, ਛੱਪੜਾਂ ਦੀਆਂ ਝੀਲਾਂ ਬਣਾਈਆਂ ਪਈਆਂ। ਆ ਜਾ ਵੜਿਓ ਕਦੇ ਇੱਧਰ ਨੂੰ, ਬੀਕਾਨੇਰ ਤੋਂ ਪਰਲੇ ਪਾਸੇ, ਚਾਰ ਚਾਰ ਪੰਜ ਪੰਜ ਤੌੜੇ ਉਹ 20-20 ਮੀਲ ਤੋਂ ਦੂਰੋਂ ਪਾਣੀ ਭਰ ਕੇ ਬੁੜੀਆਂ ਲਿਆਉਂਦੀਆਂ, ਸਾਰਾ ਸਾਰਾ ਦਿਨ ਉਸੇ ਪਾਣੀ ਨਾਲ ਕੱਢਦੀਆਂ ਬਾਈ, ਤੇ ਆਪਾਂ ਨੂੰ ਪਰਵਾਹ ਹੀ ਕੋਈ ਨਹੀਂ ਬਾਈ। ਇਹ ਗੱਲ ਸੱਚੀ ਹੈ ਕਿ ਝੂਠੀ ਹੈ ਬਾਈ ਮੇਰੀ? ਪਾਣੀ ਐਂ ਵਰਤਦੇ ਹੋ?
ਹਾਂ ਜੀ, ਸੱਚੀ ਹੈ, ਸੱਚੀ ਹੈ ਜਮਾਂ ਜੀ।
ਐਂ ਚੱਲਦਾ ਨਾ ਘਰਾਂ 'ਚ ਕੰਮ? ਆ ਖੜ੍ਹ ਜਾਓ 15 ਸਾਲ, 18 ਸਾਲ, 20 ਸਾਲ ਹੋਰ, ਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਤੜਫ ਤੜਫ ਕੇ ਬਿਨਾਂ ਪਾਣੀ ਤੋਂ ਮਰਨਾ। ਇੰਨੇ ਬੰਦੇ ਖੜ੍ਹੇ ਹੋ, ਕਿਸੇ ਨੇ ਸੋਚਿਆ ਕਦੇ ਇਹ ਗੱਲ, ਕਦੇ ਵਿਚਾਰੀ ਹੈ ਵੀ ਯਾਰ ਜੇ ਪਾਣੀ ਮੁੱਕ ਗਿਆ, ਸਾਡੀਆਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਕੀ ਕਰਨਗੀਆਂ? ਕੀ ਇੱਟਾਂ ਚੱਬਣਗੀਆਂ, ਲੋਹਾ ਖਾਣਗੀਆਂ ਕਿ ਧਰਤੀ ਦੇ ਫੱਕੇ ਮਾਰਨਗੀਆਂ ਬੰਜਰ ਹੋਈ ਦੇ? ਰੋਪੜ ਪੰਜਾਬ ਦਾ ਉਹ ਜ਼ਿਲ੍ਹਾ, ਪੰਜਾਬ ਦੇ ਵਿੱਚੋਂ ਪਹਿਲਾ ਜ਼ਿਲ੍ਹਾ ਜਿਹਦੇ ਇੱਕ ਪਿੰਡ ਚੋਂ ਬਿਲਕੁਲ ਪਾਣੀ ਮੁੱਕ ਗਿਆ ਧਰਤੀ ਹੇਠੋਂ।
ਪਰ ਪਾਣੀ ਸਾਡਾ ਮੁੱਦਾ ਨਹੀਂ ਰਿਹਾ ਕਦੇ। ਅਸੀਂ ਫ੍ਰੀ ਵਾਲੇ ਪਾਸੇ ਪੈ ਗਏ, ਉਹ ਆਟੋਮੈਟਿਕ ਲਾਏ ਘਰੇ ਆ ਜਾਂਦੇ ਆ, ਚਾਰ ਚਾਰ ਦਿਨ ਖੇਤ ਨਹੀਂ ਜਾਂਦੇ। ਇਧਰ ਪਾਣੀ ਵੱਢਣਾ ਪਊ, ਖਾਲ ਘੜਨਾ ਪਊ, ਰਾਤ ਨੂੰ ਵੱਢ ਕੇ ਲਿਆਉਣਾ ਪਊ, ਲਾਉਣਾ ਪਊ, ਜਾਣਾ ਪਊ ਉੱਠ ਕੇ। ਸਾਡਾ ਪਾਣੀ ਖੋਹ ਕੇ ਰਾਜਸਥਾਨ ਨੂੰ ਉਹ ਜਾਂਦੀਆਂ ਨੱਕੋ ਨੱਕੀ ਭਰੀਆਂ ਤਿੰਨ ਨਹਿਰਾਂ। ਐ ਭੁੱਬ ਨਿਕਲਦੀ ਐ ਇੰਦਰਾ ਗਾਂਧੀ ਨਹਿਰ ਤੇ ਖੜ ਕੇ, ਨਿਗਾਹ ਪਾੜਦੀ ਆ ਬੰਦੇ ਦੀ। ਐਡੀ ਚੌੜੀ ਨਹਿਰ ਆ, ਪੂਰਾ ਦਰਿਆ ਹੀ ਪਾ ਕੇ ਲੈ ਗਏ ਨਹਿਰ 'ਚ। ਇੰਦਰਾ ਗਾਂਧੀ, ਗੰਗਾ ਕਨਾਲ, ਰਾਜਸਥਾਨ ਫੀਡਰ ਤਿੰਨ ਜਾਂਦੀਆਂ। ਪਾਣੀ ਦਾ ਮੁੱਦਾ ਬੜਾ ਅਹਿਮ ਮੁੱਦਾ ਬਾਈ। ਆ ਇੱਥੇ ਹੁਣ ਪਿੱਛੇ ਹੜ੍ਹ ਆਇਆ, ਘੱਗਰ ਟੁੱਟ ਗਿਆ, ਚਾਂਦਪੁਰੇ ਕੋਲ ਟੁੱਟ ਗਿਆ, ਰੁੜਕੀ ਕੋਲੋਂ ਟੁੱਟ ਗਿਆ, ਤੁਹਾਡਾ ਇਲਾਕਾ ਡੁੱਬਿਆ ਇੱਥੇ ਉਦੋਂ। ਆ ਸਤਲੁਜ ਟੁੱਟਿਆ, ਜਲੰਧਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਮੋਗੇ 'ਚ ਨੁਕਸਾਨ ਹੋਇਆ। ਆਪਣੇ ਕੋਲੇ 20 ਐਮਪੀ ਆ ਬਾਈ, 13 ਲੋਕ ਸਭਾ, 7 ਰਾਜ ਸਭਾ। ਜੇ ਇੱਕ ਅੱਧੇ ਨੂੰ ਛੱਡ ਦਈਏ ਕਿ ਇਹਦਾ ਮੂੰਹ ਟੁੱਟ ਜੇ ਬਾਈ ਬਾਕੀਆਂ ਚੋਂ, ਜੇ ਕਿਸੇ ਨੇ ਉੱਥੇ ਗੱਲ ਚੱਕੀ ਹੋਵੇ ਲੋਕ ਸਭਾ, ਰਾਜ ਸਭਾ ਦੇ ਵਿੱਚ ਵੀ ਜੇ ਇਹਨਾਂ ਹੜ੍ਹਾਂ ਦੇ ਨਾਲ, ਇਹਨਾਂ ਪਾਣੀਆਂ ਦੇ ਨਾਲ, ਦਰਿਆਵਾਂ ਦੇ ਨਾਲ ਪੰਜਾਬ ਨੇ ਮਰਨਾ ਹੈ, ਤਾਂ ਇਹ ਪਾਣੀ ਦੇ ਉੱਤੇ ਹੱਕ ਵੀ ਪੰਜਾਬ ਦਾ ਹੈ। ਇਹ ਮੈਂ ਨਹੀਂ ਕਹਿੰਦਾ, ਦੁਨੀਆ ਦਾ ਅੰਤਰਰਾਸ਼ਟਰੀ ਰਾਈਪੇਰੀਅਨ ਕਾਨੂੰਨ ਕਹਿੰਦਾ ਹੈ। ਕੋਈ ਨਹੀਂ ਬੋਲਦਾ ਬਾਈ ਉੱਥੇ।